ਕੀਤਾ ਕਰਨਾ ਸਰਬ ਰਜਾਈ। ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨਾ ਹੋਵੈ। ਜਿਉ ਹਰਿ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵਹਿ। ਇਕ ਮਨਮੁਖ ਕਰਹਿ ਸਿ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਾਕਾਂ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ। ਸ਼ਰਣਾਗਤ ਭਇਆ ਅਜਾਣ।
ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਨਾਗਤ ਪਿਆ ਅਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਵਿਚਾਰ ਕਰਨ ਦਾ। ਵਿਚਾਰ ਚੱਲ ਰਹੀ ਹੈ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਰਾਗ ਮਾਰੂ ਵਿੱਚ ਉਚਾਰਨ ਕੀਤੀ ਬਾਣੀ ਉੱਪਰ। ਸਤਿਗੁਰੂ ਜੀ ਕਿਰਪਾ ਕਰਕੇ ਫਰਮਾ ਰਹੇ ਨੇ ਰਾਗ ਮਾਰੂ ਦੇ ਵਿੱਚ ਵਾਰ ਮਹੱਲਾ ਤੀਜਾ ਵਿੱਚ। ਕੱਲ ਸਤਿਗੁਰੂ ਜੀ ਫਰਮਾਨ ਕਰ ਰਹੇ ਸਨ, ਧੰਨ ਧੰਨ ਸੇ ਜਨ ਜਿਨ ਹਰ ਸੇਵਿਆ ਤਿਨ ਹਉ ਕੁਰਬਾਣੇ। ਧੰਨ ਧੰਨ ਸੇ ਜਨ ਜਿਨ ਹਰ ਸੇਵਿਆ ਤਿਨ ਹਉ ਕੁਰਬਾਣੇ। ਅੱਜ ਸਤਿਗੁਰੂ ਜੀ ਅੱਗੇ ਕਿਰਪਾ ਕਰ ਰਹੇ ਹਨ।
ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ।
ਸਤਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਹਨ।
ਮਹਿਲ ਕੁਚੱਜੀ ਮੜਵੜੀ ਕਾਲੀ ਮਨੋ ਕਸੁੱਧ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਮਹਿਲ ਕੁਚੱਜੀ ਮੜਵੜੀ, ਕਹਿੰਦੇ ਨੇ ਮਹਿਲ ਜਿਹਨੂੰ ਕਹਿੰਦੇ ਨੇ ਇਸਤਰੀ ਨੂੰ, ਕੁਚੱਜੀ ਕਿ ਉਹ 'ਚ ਕੋਈ ਚੰਗੇ ਗੁਣ ਨਹੀਂ, ਮਾੜੇ ਗੁਣ ਨੇ। ਤੇ ਮੜਵੜੀ ਭਾਵ ਆਪਣੇ ਇਸ ਸਰੀਰ ਨੂੰ ਕਹਿੰਦੇ ਨੇ। ਜੋ ਮਹਿਲ ਇਸਤਰੀ ਦੇਹ ਰੂਪ ਮੜੀ ਨੂੰ ਵਡਿਆਉਂਦੀ ਹੈ, ਭਾਵ ਉਹਦਾ ਸਾਜ ਸ਼ਿੰਗਾਰ ਕਰਦੀ ਹੈ। ਤੇ ਕਹਿੰਦੇ ਕਾਲੀ ਮਨੋ ਕੁਸੁੱਧ, ਕਹਿੰਦੇ ਜਿਹੜੇ ਸਿਰਫ ਆਪਣੇ ਆਪ ਸਰੀਰ ਨੂੰ ਹੀ ਦੇਖਦੀ ਹੈ, ਆਪਣੇ ਸਰੀਰ ਦੀ ਦੇਖਭਾਲ ਕਰਦੀ ਹੈ। ਕਹਿੰਦੇ ਜਾਣਨਾ ਕਰੋ ਕਾਲੀ ਮਨੋ ਕੁਸੁੱਧ, ਜੋ ਦੇਹ ਰੂਪ ਮੜੀ ਵਿੱਚ ਵਸੀ ਹੋਈ ਹੈ ਉਹ ਕੁਚੱਜੀ ਹੈ। ਪਾਪਾਂ ਕਰਕੇ ਕਾਲੀ ਅਤੇ ਮਨ ਕਰਕੇ ਕਸੁੱਧ ਅਪਵਿੱਤਰ ਹੈ।
ਜੇ ਗੁਣ ਹੋਵਣ ਤਾਂ ਭਿਰ ਰਵੈ ਨਾਨਕ ਔਗਣ ਮੰਦ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ ਕਿ ਜੇ ਉਸ ਇਸਤਰੀ ਵਿੱਚ ਗੁਣ ਹੋਣ ਤਾਂ ਹੀ ਉਹਨੂੰ ਪਿਰ ਰਵੈ, ਭਾਵ ਪਤੀ ਦਾ ਸੁੱਖ ਮਿਲਦਾ ਹੈ। ਇਹ ਜੀਵ ਰੂਪ ਇਸਤਰੀ ਜਿਹੜੀ ਹੈ, ਜੇਕਰ ਇਸ ਵਿੱਚ ਸ਼ੁਭ ਗੁਣ ਹੋਣ ਤਾਂ ਇਹ ਪਤੀ ਪਰਮਾਤਮਾ ਦੇ ਆਨੰਦ ਨੂੰ ਮਾਣ ਸਕਦੀ ਹੈ, ਮਾਣਦੀ ਹੈ। ਕਹਿੰਦੇ ਨੇ ਜੇ ਗੁਣ ਹੋਵਣ ਤਾਂ ਪਿਰ ਰਵੈ, ਜੇ ਉਹਦੇ ਵਿੱਚ ਗੁਣ ਹੋਣਗੇ ਤਾਂ ਹੀ ਉਸ ਪਤੀ ਪਰਮਾਤਮਾ ਜਿਹੜਾ ਹੈ ਉਹਦੇ ਤੇ ਤੁੱਠਦਾ ਹੈ, ਉਹ ਤੇ ਖੁਸ਼ ਹੁੰਦਾ ਹੈ। ਕਹਿੰਦੇ ਨਾਨਕ ਅਵਗੁਣ ਮੁੰਦ, ਨਹੀਂ ਤਾਂ ਇਹ ਮੁੰਦ ਇਹ ਇਸਤਰੀ ਔਗਣਾ ਕਰਕੇ ਪਤੀ ਤੋਂ ਵਿਛੜੀ ਰਹਿੰਦੀ ਹੈ।
ਮਹੱਲਾ ਪਹਿਲਾ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਿਰਪਾ ਦ੍ਰਿਸ਼ਟੀ ਕਰਦੇ ਹਨ, ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਸਾਚ ਸੀਲ ਸਚ ਸੰਜਮੀ ਸਾ ਪੂਰੀ ਪਰਵਾਰ।
ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਕਿਹੜੀ ਉਸ ਪਰਮਾਤਮਾ ਨੂੰ ਭਾਉਂਦੀ ਹੈ, ਕਿਹੜੀ ਇਸਤਰੀ ਉਸ ਪਰਮਾਤਮਾ ਨੂੰ ਚੰਗੀ ਲੱਗਦੀ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਸਾਚ ਸੀਲ ਸੱਚ ਸੰਜਮੀ ਸਾ ਪੂਰੀ ਪਰਵਾਰ। ਕਿਉਂਕਿ ਜਿਹੜੇ ਮਹਿਲ ਕੁਚੱਜੀ ਮੜਵੜੀ ਕਾਲੀ ਮਨੋ ਕਸੁੱਧ, ਕਹਿੰਦੇ ਜਿਹੜੇ ਆਪਣੇ ਸਿਰਫ ਸਰੀਰ ਇਹ ਮੜੀ ਰੂਪ ਜਿਹੜੀ ਦੇਹ ਹੈ ਇਸ ਨੂੰ ਸ਼ਿੰਗਾਰਦੀ ਹੈ, ਇਹਦੇ ਵਿੱਚ ਹੀ ਲੱਗੀ ਹੋਈ ਹੈ, ਤੇ ਕਹਿੰਦੇ ਨੇ ਉਹ ਪਰਮੇਸ਼ਰ ਨੂੰ ਪਸੰਦ ਨਹੀਂ। ਕਹਿੰਦੇ ਨੇ ਉਹ ਕਾਲੀ ਮਨੋ ਕਸੁੱਧ, ਕਿਉਂਕਿ ਉਹਦੇ ਮਨ ਵਿੱਚ ਮੈਲ ਹੈ, ਉਹ ਮਨ ਅੰਦਰੋਂ ਕਾਲੀ ਹੈ, ਅਪਵਿੱਤਰ ਹੈ। ਕਹਿੰਦੇ ਨੇ ਉਸ ਪਰਮਾਤਮਾ ਨਾਲ ਮਿਲਣ ਵਾਸਤੇ ਸਾਚ ਸੀਲ ਸੱਚ ਸੰਜਮੀ ਸਾ ਪੂਰੀ ਪਰਿਵਾਰ। ਕਹਿੰਦੇ ਜਿਸ ਨੇ ਸੱਚ ਨਾਮ ਨੂੰ ਜਪਿਆ ਹੈ, ਜਿਹੜੇ ਉਸ ਪਰਮਾਤਮਾ ਦੇ ਨਾਲ ਜੁੜੇ ਨੇ ਤੇ ਸੀਲ ਸੁਭਾਅ ਧਾਰਿਆ ਹੈ ਜਿਨ੍ਹਾਂ ਨੇ, ਭਾਵ ਜਿਹਦੇ ਅੰਦਰ ਕ੍ਰੋਧ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਹੀਂ, ਬੜੇ ਹੀ ਸਹਿਜ ਸੁਭਾਅ ਦੇ ਵਿੱਚ ਹੈ, ਜਿਹੜਾ ਕੋਈ ਵੀ ਕ੍ਰੋਧ ਨਹੀਂ ਕਰਦਾ। ਕਹਿੰਦੇ ਸਾਚ ਸੀਲ ਸੱਚ ਸੰਜਮੀ, ਤੇ ਸੱਚ ਸੰਜਮੀ ਨਿਸ਼ਕਪਟ ਹੋ ਕੇ ਆਪਣੀਆਂ ਜਿਹੜੀਆਂ ਇੰਦਰੀਆਂ ਨੇ ਉਹ ਵੀ ਉਹਨੇ ਆਪਣੇ ਵੱਸ 'ਚ ਕੀਤੀਆਂ ਨੇ। ਸਾ ਪੂਰੀ ਪਰਿਵਾਰ, ਕਹਿੰਦੇ ਨੇ ਇਹ ਗੁਣ ਹੋਣ ਤਾਂ ਉਹ ਜੀਵ ਰੂਪ ਇਸਤਰੀ ਸੁਭ ਗੁਣਾ ਰੂਪੀ ਪਰਿਵਾਰ ਕਰਕੇ ਪੂਰਨ ਹੈ। ਸਾਚ ਸੀਲ ਸੱਚ ਸੰਜਮੀ ਸਾ ਪੂਰੀ ਪਰਿਵਾਰ। ਕਹਿੰਦੇ ਨੇ ਜੇ ਸੱਚ ਨਾਮ ਉਸ ਵਾਹਿਗੁਰੂ ਦੇ ਨਾਮ ਨੂੰ ਜਪਦੀ ਹੈ, ਸੀਲ ਸੁਭਾਅ ਭਾਵ ਧੀਰਜ ਵਿੱਚ ਰਹਿੰਦੀ ਹੈ, ਗੁੱਸਾ ਨਹੀਂ ਕਰਦੀ, ਤੇ ਸੱਚ ਸੰਜਮੀ ਤੇ ਨਿਕਪਟ ਹੋ ਕੇ ਆਪਣੀਆਂ ਇੰਦਰੀਆਂ ਜਿਹੜੀਆਂ ਨੇ ਸਾਰੀਆਂ ਆਪਣੇ ਵੱਸ ਵਿੱਚ ਰੱਖਦੀ ਹੈ, ਸਾ ਪੂਰੀ ਪਰਿਵਾਰ। ਤੇ ਉਹ ਜੀਵ ਰੂਪ ਇਸਤਰੀ ਸੁਭ ਗੁਣਾ ਰੂਪੀ ਪਰਿਵਾਰ ਕਰਕੇ ਪੂਰਨ ਹੈ।
ਨਾਨਕ ਅਹਨਿਸ ਸਦਾ ਭਲੇ ਪਿਰ ਕੈ ਹੇਤ ਪਿਆਰ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਿਰਪਾ ਦ੍ਰਿਸ਼ਟੀ ਕਰਕੇ ਫਰਮਾਨ ਕਰਦੇ ਨੇ ਕਿ ਉਹ ਜੀਵ ਰੂਪ ਇਸਤਰੀ ਰਾਤ ਦਿਨ ਸਦਾ ਭਲੀ ਹੈ, ਜਿਹੜੀ ਨਾਨਕ ਅਹਨਸ ਸਦਾ ਭਲੀ, ਰਾਤ ਦਿਨ ਅਹਨਸ ਭਾਵ ਰਾਤ ਦਿਨ ਉਸ ਪ੍ਰਮਾਤਮਾ ਦਾ ਨਾਮ ਜਪਦੀ, ਉਹ ਸਦਾ ਭਲੀ ਹੈ ਜੋ ਪਿਆਰੇ ਪਿਰੀ ਵਿੱਚ ਪ੍ਰੇਮ ਕਰਦੀ ਹੈ। ਨਾਨਕ ਅਹਨਸ ਸਦਾ ਭਲੀ ਪਿਰ ਕੈ ਹੇਤ ਪਿਆਰ, ਕਿ ਉਹ ਜੀਵ ਰੂਪ ਇਸਤਰੀ ਰਾਤ ਦਿਨ ਸਦਾ ਹੀ ਚੰਗੀ ਹੈ, ਭਲੇ ਸੁਭਾਅ ਵਾਲੀ ਹੈ, ਜੋ ਪਿਆਰੇ ਪਿਰੀ ਵਿੱਚ ਪਿਆਰੇ ਪ੍ਰੀਤਮ ਵਾਹਿਗੁਰੂ ਨਾਲ ਪਿਆਰ ਕਰਦੀ ਹੈ।
ਪੌੜੀ।
ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਕਿਰਪਾ ਕਰ ਰਹੇ ਹਨ।
ਆਪਣਾ ਆਪ ਪਛਾਣਿਆ ਨਾਮ ਨਿਧਾਨ ਪਾਇਆ।
ਤੇ ਉਸਨੇ ਆਪਣਾ ਆਪ ਪਛਾਣਿਆ ਹੈ ਜਿਹਨੇ ਨਾਮ ਨਿਧੀਆਂ ਦਾ ਖਜ਼ਾਨਾ ਪਾਉਣਾ ਕੀਤਾ। ਸਤਿਗੁਰੂ ਜੀ ਫਰਮਾਉਂਦੇ ਨੇ, ਨਾਨਕ ਅਹਨਸ ਸਦਾ ਭਲੀ ਪਿਰ ਕੈ ਹੇਤ ਪਿਆਰ। ਉਹੀ ਭਲੀ ਹੈ ਜਿਹਦਾ ਪਿਆਰ ਉਸ ਵਾਹਿਗੁਰੂ ਪਰਮਾਤਮਾ ਨਾਲ ਪਿਆ ਹੋਇਆ ਹੈ। ਤੇ ਪੌੜੀ ਵਿੱਚ ਇਸੇ ਤਰੀਕੇ ਨਾਲ ਉਪਦੇਸ਼ ਬਖਸ਼ਦੇ, ਕਹਿੰਦੇ ਨੇ ਆਪਣਾ ਆਪ ਪਛਾਣਿਆ। ਸਤਿਗੁਰੂ ਜੀ ਫਰਮਾਉਂਦੇ ਨੇ ਉਹਨਾਂ ਪਹਿਲਾਂ ਆਪਣੇ ਅੰਦਰ ਝਾਤੀ ਮਾਰੀ ਕਿ ਅਸੀਂ ਦੂਸਰਿਆਂ ਦੇ ਔਗਣ ਤਾਂ ਬੜੇ ਤੱਕਦੇ ਹਾਂ, ਸਾਡੇ ਅੰਦਰ ਕਿਹੜੇ ਗੁਣ ਨੇ, ਕਿਹੜੇ ਔਗਣ ਨੇ। ਉਹ ਆਪਣੇ ਆਪ ਨੂੰ ਜਦੋਂ ਉਹਨਾਂ ਪਛਾਣ ਲਿਆ ਤੇ ਕਹਿੰਦੇ ਜਿਹਨੇ ਪਛਾਣਿਆ ਨਾਮ ਨਿਧਾਨ ਪਾਇਆ। ਜਦੋਂ ਆਪਣੇ ਅੰਦਰ ਦਿਖਿਆ ਕਿ ਸਾਡੇ ਅੰਦਰ ਵੀ ਹਉਮੈ ਹੈ, ਕਿਉਂਕਿ ਹਉਮੈ ਦੀਰਘ ਰੋਗ ਹੈ, ਇਹ ਹਉਮੈ ਹੈ ਤੇ ਹਉਮੈ ਜਿਹੜੀ ਹੈ ਜਿੰਨਾ ਚਿਰ ਇਹ ਮਰੇਗੀ ਨਹੀਂ ਤਾਂ ਉਸ ਪ੍ਰਮਾਤਮਾ ਨਾਲ ਅਸੀਂ ਕਿੱਦਾਂ ਪਾਵਾਂਗੇ। ਜਦੋਂ ਹਉਮੈ ਹੈ ਤਾਂ ਹੀ ਅਸੀਂ ਕਿਸੇ ਦੂਸਰੇ ਦੇ ਔਗਣ ਵੇਖਦੇ ਹਾਂ। ਤੇ ਆਪਣਾ ਆਪ ਪਛਾਣਿਆ ਨਾਮ ਨਿਧਾਨ ਪਾਇਆ। ਤੇ ਜਦੋਂ ਉਹਨੇ ਆਪਣੇ ਅੰਦਰ ਝਾਤੀ ਮਾਰੀ ਕਿ ਮੇਰੇ 'ਚ ਕਿਹੜੇ ਗੁਣ ਨੇ, ਮੈਂ ਵੀ ਤਾਂ ਔਗਣਾਂ ਦਾ ਭਰਿਆ ਹਾਂ। ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਤੇ ਕਹਿੰਦੇ ਨੇ ਆਪਣਾ ਆਪ ਜਦ ਉਹਨੇ ਪਛਾਣਿਆ ਤੇ ਜਿਸ ਦੇ ਨਾਮ, ਜਿਹਨੇ ਨਾਮ ਨਿਧੀਆਂ ਦਾ ਜਿਹੜਾ ਖਜ਼ਾਨਾ ਹੈ ਉਹਨੂੰ ਪਾਉਣਾ ਕੀਤਾ।
ਕਿਰਪਾ ਕਰਕੇ ਆਪਣੀ ਗੁਰ ਸ਼ਬਦ ਮਿਲਾਇਆ।
ਤੇ ਇਹ ਕਿਰਪਾ ਉਦੋਂ ਹੀ ਸਤਿਗੁਰੂ ਕਰਦੇ ਨੇ ਜਦੋਂ ਜਿਹੜਾ ਵੀ ਜੀਵ ਆਪਣੇ ਆਪ ਨੂੰ ਨਿਮਾਣਾ ਬਣ ਕੇ ਗੁਰੂ ਦੇ ਦਰ ਤੇ ਆਉਂਦਾ ਹੈ। ਜਿਹੜਾ ਨਿਮਾਣਾ ਬਣ ਜਾਂਦਾ, ਜਿਹੜਾ ਕਹਿੰਦਾ ਮੇਰੇ ਸੱਚੇ ਪਾਤਸ਼ਾਹ ਕੋਈ ਵੀ ਗੁਣ ਨਹੀਂ, ਮੇਰੇ ਤਾਂ ਸਾਰੇ ਔਗਣ ਹੀ ਔਗਣ ਨੇ, ਆਪ ਬਖਸ਼ਣਹਾਰ ਹੋ, ਆਪ ਬਖਸ਼ ਲੈਣਾ ਕਰੋ, ਆਪ ਪਤਿਤ ਪਾਵਨ ਹੋ, ਪਾਪੀਆਂ ਨੂੰ ਤਾਰਨ ਵਾਲੇ ਹੋ। ਜਦੋਂ ਨਿਮਾਣਾ ਬਣ ਕੇ ਗੁਰੂ ਦੇ ਦਰ ਤੇ ਆਉਂਦਾ ਹੈ, ਕਿਉਂਕਿ ਫਿਰ ਸਤਿਗੁਰੂ ਨੂੰ ਵੀ ਦਿਸਦਾ ਹੈ ਕਿ ਹੁਣ ਇਹਦੇ ਅੰਦਰ ਕੋਈ ਵੀ ਐਬ ਨਹੀਂ, ਤੇ ਫਿਰ ਕਰਦੇ ਨੇ, ਕਹਿੰਦੇ ਨੇ ਕਿਰਪਾ ਕਰਕੇ ਆਪਣੀ ਗੁਰ ਸ਼ਬਦ ਮਿਲਾਇਆ। ਫਿਰ ਗੁਰਾਂ ਨੇ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਗੁਰਾਂ ਦਾ ਉਪਦੇਸ਼ ਦੇ ਕੇ ਉਸ ਨੂੰ ਗੁਰੂ ਦੇ ਨਾਲ ਜੋੜਨਾ ਕੀਤਾ ਹੈ।
ਗੁਰ ਕੀ ਬਾਣੀ ਨਿਰਮਲੀ ਹਰ ਜਸ ਪਿਆਇਆ।
ਤੇ ਫਿਰ ਜਿਹੜੀ ਗੁਰੂ ਦੀ ਬਾਣੀ ਹੈ, ਜਿਹੜੀ ਨਿਰਮਲੀ ਬਾਣੀ ਹੈ, ਜਿਹੜੀ ਬਹੁਤ ਪਵਿੱਤਰ ਹੈ, ਨਿਰਮਲ ਹੈ, ਤੇ ਉਸ ਦਾ ਜਿਹੜਾ ਹਰੀ ਦਾ ਰਸ ਹੈ, ਉਹ ਨਾਮ ਬਾਣੀ ਦਾ ਜਿਹੜਾ ਰਸ ਹੈ, ਵਾਹਿਗੁਰੂ ਵਾਹਿਗੁਰੂ, ਉਹਦਾ ਅਹਿਨਸ ਰਾਤ ਦਿਨ ਸੌਂਦਿਆਂ, ਉੱਠਦਿਆਂ, ਬਹਿੰਦਿਆਂ, ਸੁੱਤਿਆਂ, ਜਾਗਦਿਆਂ ਉਹਦੇ ਅੰਦਰ ਉਹ ਨਾਮ ਦਾ ਰਸ ਪਿਉਣਾ ਕੀਤਾ ਉਹਨੂੰ। ਗੁਰ ਕੀ ਬਾਣੀ ਨਿਰਮਲੀ ਹਰ ਰਸ ਪੀਆਇਆ। ਗੁਰੂ ਦੀ ਜੋ ਨਿਰਮਲ ਬਾਣੀ ਹੈ, ਉਸਨੇ ਉਸ ਜਗਿਆਸੂ ਨੂੰ ਹਰੀ ਰਸ ਪਿਲਾਉਣਾ ਕੀਤਾ ਹੈ।
ਹਰ ਰਸ ਜਿਨੀ ਚਾਖਿਆ ਅਨਰਸ ਠਾਕ ਰਹਾਇਆ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਫਰਮਾਉਂਦੇ ਨੇ, ਕਿਰਪਾ ਕਰਦੇ ਨੇ, ਕਹਿੰਦੇ ਹਰੀ ਰਸ ਜਿਨੀ ਚਾਖਿਆ ਅਨ ਰਸ ਠਾਕ ਰਹਾਇਆ। ਤੇ ਗੁਰੂ ਦੀ ਬਾਣੀ ਜਦੋਂ ਸਤਿਗੁਰੂ ਨੇ ਕਿਰਪਾ ਕੀਤੀ, ਉਹਦੇ ਅੰਦਰ ਵਾਹਿਗੁਰੂ ਦਾ ਨਾਮ, ਵਾਹਿਗੁਰੂ ਦਾ ਸਿਮਰਨ ਚਲਾ ਦਿੱਤਾ, ਮਨ ਵਿੱਚੋਂ ਹਉਮੈ ਖਤਮ ਕਰ ਦਿੱਤੀ। ਤੇ ਇਹ ਕਿਸ ਤਰ੍ਹਾਂ ਆਉਂਦੀ? ਕਹਿੰਦੇ ਹਰੀ ਰਸ ਜਿਨੀ ਚਾਖਿਆ। ਫਿਰ ਜਿਹਦੇ ਉੱਤੇ ਇਹੋ ਜਿਹੀ ਕਿਰਪਾ ਦ੍ਰਿਸ਼ਟੀ ਸਤਿਗੁਰੂ ਜੀ ਕਰ ਦਿੰਦੇ ਨੇ, ਜਦੋਂ ਉਹਨਾਂ ਨੂੰ ਹਰੀ ਦਾ ਰਸ ਦਾ ਸਵਾਦ ਆ ਜਾਂਦਾ ਹੈ ਨਾ, ਜਦੋਂ ਹਰੀ ਦੇ ਰਸ ਦੇ ਵਿੱਚ ਭਿੱਜ ਜਾਂਦੇ ਨੇ, ਤੇ ਕਹਿੰਦੇ ਨੇ ਅੰਨ ਰਸ ਠਾਕ ਰਹਾਇਆ। ਫਿਰ ਉਹਨਾਂ ਨੂੰ ਆ ਮਾਇਆ ਦਾ ਕੋਈ ਵੀ ਰਸ ਨਹੀਂ ਆਉਂਦਾ। ਮਾਇਆ ਦੇ ਜਿੰਨੇ ਵੀ ਦੇਖ ਦਿਖਾਵੇ ਨੇ, ਇਹਨਾਂ ਵਿੱਚ ਉਹ ਖੁੱਭਦੇ ਨਹੀਂ। ਅਨ ਰਸ ਜਿਨੀ ਚਾਖਿਆ ਅਨ ਰਸ ਠਾਕ ਰਹਾਇਆ। ਕਿ ਹਰੀ ਦਾ ਰਸ ਜਿਨ੍ਹਾਂ ਨੇ ਵੀ ਚੱਖਣਾ ਕੀਤਾ ਹੈ, ਜਿਨ੍ਹਾਂ ਉਹਦਾ ਸਵਾਦ ਲੈਣਾ ਕੀਤਾ ਹੈ ਕਿ ਪਰਮੇਸ਼ਰ ਦਾ ਨਾਮ ਕਿਹੋ ਜਿਹਾ ਹੈ, ਤੇ ਕਹਿੰਦੇ ਨੇ ਕਿ ਉਹਨਾਂ ਨੇ ਫਿਰ ਦੂਸਰੇ ਸਾਰੇ ਸਵਾਦ ਛੱਡ ਦਿੱਤੇ ਜਦੋਂ ਉਹਨਾਂ ਦੇ ਅੰਦਰ ਵਾਹਿਗੁਰੂ ਦਾ ਨਾਮ ਵਸ ਗਿਆ।
ਹਰ ਰਸ ਭੀ ਸਦਾ ਤ੍ਰਿਪਤ ਭੈ, ਫਿਰ ਤਿਸਨਾ ਭੁਖ ਗਵਾਇਆ।
ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਕਿਰਪਾ ਕਰਕੇ ਫਰਮਾਨ ਕਰਦੇ ਨੇ, ਹਰ ਰਸ ਪੀ ਸਦਾ ਤ੍ਰਿਪਤ ਭਏ। ਕਹਿੰਦੇ ਜਿਨ੍ਹਾਂ ਨੇ ਉਹ ਵਾਹਿਗੁਰੂ ਦਾ ਨਾਮ, ਉਹਦਾ ਰਸ ਚੱਖ ਲਿਆ, ਜਿਨ੍ਹਾਂ ਨੇ ਪੀਣਾ ਕੀਤਾ ਹੈ, ਤੇ ਕਹਿੰਦੇ ਨੇ ਉਹਨਾਂ ਦੇ ਅੰਦਰ ਫਿਰ ਤ੍ਰਿਪਤੀ ਆ ਗਈ ਹੈ। ਉਹਨਾਂ ਦੇ ਅੰਦਰ ਜਿਹੜਾ ਅਤ੍ਰਿਪਤ ਸੀ ਮਨ, ਉਹ ਤ੍ਰਿਪਤ ਆ ਗਿਆ, ਉਹ ਤ੍ਰਿਪਤ ਹੋ ਗਿਆ। ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ। ਉਹ ਹਰੀ ਦੇ ਰਸ ਨੂੰ ਸਤਿਗੁਰੂ ਜੀ ਫਰਮਾਉਂਦੇ ਨੇ, ਹਰ ਰਸ ਜਿਨੀ ਚਾਖਿਆ ਅਨ ਰਸ ਠਾਕ ਰਹਾਇਆ। ਜਿਨ੍ਹਾਂ ਨੇ ਉਹ ਵਾਹਿਗੁਰੂ ਦਾ ਨਾਮ ਦਾ ਰਸ ਚੱਖਣਾ ਕੀਤਾ ਹੈ ਨਾ, ਉਹਨਾਂ ਨੂੰ ਫਿਰ ਦੂਸਰੇ ਕਿਸੇ ਵੀ ਰਸ ਦੀ ਚਾਹ ਨਹੀਂ ਰਹਿੰਦੀ, ਦੂਸਰੇ ਰਸਾਂ ਦਾ ਖਿਆਲ ਨਹੀਂ ਰਹਿੰਦਾ ਕਿ ਅਸੀਂ ਆਹ ਵੀ ਕੰਮ ਕਰਨੇ ਸੀ, ਅਸੀਂ ਤਾਂ ਹੁਣ ਇੱਧਰ ਲੱਗ ਗਏ। ਉਹਨਾਂ ਦੇ ਅੰਦਰ ਸਿਰਫ ਤੇ ਸਿਰਫ ਵਾਹਿਗੁਰੂ ਨਾਲ ਪਿਆਰ ਜਾਗ ਜਾਂਦਾ ਹੈ। ਇਸੇ ਪ੍ਰਕਾਰ ਸਤਿਗੁਰੂ ਜੀ ਫਰਮਾਉਂਦੇ ਨੇ, ਕਹਿੰਦੇ ਹਰ ਰਸ ਪੀ ਸਦਾ ਤ੍ਰਿਪਤ ਭਏ। ਤੇ ਜਿਨ੍ਹਾਂ ਨੇ ਉਹ ਹਰੀ ਦਾ ਰਸ ਵਾਹਿਗੁਰੂ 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 ਸਿਮਰਨ ਜਿਹੜਾ ਕਰਨਾ ਕੀਤਾ ਹੈ, ਨਿੱਤਾ ਪ੍ਰਤੀ ਅਹਨਸ ਰਾਤ ਦਿਨ ਸਿਮਰਨ ਕਰਨ ਦੇ ਨਾਲ ਕੀ ਹੋਇਆ, ਉਹਨਾਂ ਦਾ ਜਿਹੜਾ ਮਨ ਸੀ ਨਾ ਉਹ ਤ੍ਰਿਪਤ ਹੋ ਗਿਆ।
ਉਹਦੇ ਅੰਦਰ ਤ੍ਰਿਪਤੀ ਆ ਗਈ, ਉਹ ਸਹਿਜ ਹੀ ਸੁਭਾਅ ਬਿਲਕੁਲ ਰੱਜ ਗਿਆ, ਉਹਦੇ ਅੰਦਰ ਕੋਈ ਦੂਸਰਾ ਖਿਆਲ ਨਹੀਂ ਰਿਹਾ। ਤੇ ਉਹਨਾਂ ਨੇ ਫਿਰ ਜਿੰਨੇ ਵੀ ਮਾੜੇ ਖਿਆਲ ਸੀ, ਮਾੜੇ ਰਸ ਸੀ, ਉਹ ਸਾਰੇ ਛੱਡ ਦਿੱਤੇ, ਉਹ ਗੁਰੂ ਵਾਲੇ ਬਣ ਗਏ। ਉਹਨਾਂ ਨੇ ਅੰਮ੍ਰਿਤ ਦੀ ਦਾਤ ਪਾਹਨ ਕਰ ਲਈ ਤੇ ਉਹ ਨਿਤਾ ਪ੍ਰਤੀ ਗੁਰੂ ਦੇ ਨਾਲ ਜੁੜਦੇ ਨੇ, ਗੁਰੂ ਦੇ ਦਰਸ਼ਨ ਕਰਦੇ ਨੇ, ਗੁਰੂ ਘਰ ਆਉਂਦੇ ਨੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਕਹਿੰਦੇ ਹਰ ਰਸ ਪੀ ਸਦਾ ਤ੍ਰਿਪਤ ਭਏ, ਫਿਰ ਤ੍ਰਿਸ਼ਨਾ ਭੁੱਖ ਗਵਾਇਆ। ਫਿਰ ਉਹਨਾਂ ਦੇ ਅੰਦਰ ਜਿਹੜੀ ਤ੍ਰਿਸ਼ਨਾ ਦੇ ਭਾਵ ਪਦਾਰਥਾਂ ਦੀ ਜਿਹੜੀ ਭੁੱਖ ਸੀ ਨਾ, ਉਹ ਸਤਿਗੁਰੂ ਨੇ ਸਾਰੀ ਗਵਾ ਦਿੱਤੀ, ਕਿਉਂਕਿ ਉਹ ਤ੍ਰਿਪਤ ਹੋ ਗਏ। ਉਹਨਾਂ ਦੇ ਅੰਦਰ ਮਨ ਦੇ ਵਿੱਚ ਭੁੱਖ ਹੀ ਨਹੀਂ ਰਹੀ ਕਿ ਅਸੀਂ ਕਦੇ ਕੁਝ ਹੋਰ ਵੀ ਕਰਨਾ ਹੈ। ਉਹਨਾਂ ਨੂੰ ਨਾਮ ਦੇ ਵਿੱਚ ਉਹ ਇਸ ਤਰੀਕੇ ਨਾਲ ਭਿੱਜੇ, ਉਹ ਨਾਮ ਦੇ ਨਾਲ ਇਸ ਤਰੀਕੇ ਨਾਲ ਉਹਨਾਂ ਦੀ ਤੇਹ ਮਰੀ ਕਿ ਉਹ ਫਿਰ ਤ੍ਰਿਪਤ ਹੋ ਗਏ, ਉਹਨਾਂ ਨੂੰ ਹੋਰ ਕਿਸੇ ਪਦਾਰਥ ਦੀ ਲੋੜ ਨਹੀਂ ਪਈ। ਇਸੇ ਪ੍ਰਕਾਰ ਸਤਿਗੁਰੂ ਜੀ ਫਰਮਾਉਂਦੇ ਨੇ, ਕਹਿੰਦੇ ਨੇ ਕਿਰਪਾ ਕਰਕੇ ਆਪਣੀ ਗੁਰ ਸ਼ਬਦ ਮਿਲਾਇਓ। ਜਦੋਂ ਕਿਰਪਾ ਕਰਦਾ ਹੈ ਗੁਰੂ ਦੇ ਨਾਲ ਤਦ ਹੀ ਸਾਡੇ ਤੋਂ ਮਿਲਿਆ ਜਾਂਦਾ ਹੈ। ਤੇ ਗੁਰੂ ਕਿਰਪਾ ਉਦੋਂ ਹੀ ਕਰਦਾ ਹੈ ਜਦੋਂ ਅਸੀਂ ਗੁਰੂ ਦੇ ਬਚਨਾਂ ਤੇ ਚੱਲਦੇ ਹਾਂ, ਗੁਰੂ ਦਾ ਕਿਹਾ ਮੰਨਦੇ ਹਾਂ, ਗੁਰੂ ਘਰ ਨਿੱਤਾ ਪ੍ਰਤੀ ਆਉਂਦੇ ਹਾਂ। ਕਿਉਂਕਿ ਗੁਰੂ ਘਰ ਦੇ ਵਿੱਚ ਦੇਰ ਜ਼ਰੂਰ ਹੈ, ਅੰਧੇਰ ਨਹੀਂ ਹੈ। ਲੇਕਿਨ ਸਾਡੀ ਇੱਕ ਇਸ ਤਰ੍ਹਾਂ ਦੀ ਅਵਸਥਾ ਬਣ ਚੁੱਕੀ ਹੈ ਕਿ ਜੇ ਅਸੀਂ ਕਿਹਾ ਕਿ ਅੱਜ ਸਾਡਾ ਕੰਮ ਹੋਵੇ ਤੇ ਜੇ ਨਹੀਂ ਹੋਇਆ ਤੇ ਅਸੀਂ ਆਪਣੇ ਗੁਰੂ ਨੂੰ ਛੱਡ ਕੇ ਦੂਸਰੇ ਕੋਲ ਬਹੁਤ ਛੇਤੀ ਚਲੇ ਜਾਂਦੇ ਹਾਂ, ਕਿਉਂਕਿ ਅਸੀਂ ਸਿਆਣਿਆਂ ਤੇ ਜ਼ਿਆਦਾ ਭਰੋਸਾ ਕਰਦੇ ਹਾਂ। ਜਿਨ੍ਹਾਂ ਨੇ ਸਿਆਣਿਆਂ ਨੂੰ ਬਣਾਇਆ ਅਸੀਂ ਉਹਨਾਂ ਤੇ ਭਰੋਸਾ ਨਹੀਂ ਕਰਦੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਜਿਨ੍ਹਾਂ ਤੇ ਉਹ ਕਿਰਪਾ ਦ੍ਰਿਸ਼ਟੀ ਕਰਦਾ ਹੈ ਤੇ ਆਪਣੀ ਜਦੋਂ ਕਿਰਪਾ ਦ੍ਰਿਸ਼ਟੀ ਕਰਦਾ ਹੈ ਫਿਰ ਆਪਣੇ ਨਾਲ ਮਿਲਾ ਲੈਂਦਾ ਹੈ। ਤੇ ਜਿਹੜਾ ਨਿਰਮਲ ਰੂਪ ਹਰੀ ਦਾ ਰਸ, ਹਰੀ ਦਾ ਜਸ ਹੈ ਵਾਹਿਗੁਰੂ ਵਾਹਿਗੁਰੂ, ਉਹ ਪਿਲਾ ਦਿੰਦਾ ਹੈ। ਇਸੇ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਨਿਤਾ ਪ੍ਰਤੀ ਗੁਰੂ ਦੇ ਨਾਲ ਪ੍ਰੇਮ ਧਾਰਨਾ ਕਰੋ, ਕਿਉਂਕਿ ਜਦ ਪ੍ਰੇਮ ਧਾਰਾਂਗੇ ਤਾਂ ਹੀ ਅਸੀਂ ਉਹਨੂੰ ਚੰਗੇ ਲੱਗਾਂਗੇ। ਤੇ ਜੇ ਸਾਡੇ ਅੰਦਰ ਜੇ ਅਸੀਂ ਆਪਣੇ ਆਪ ਨੂੰ ਹੀ ਵੇਖਦੇ ਰਹੇ ਕਿ ਸਾਡੇ ਵਰਗਾ ਕੋਈ ਨਹੀਂ, ਅਸੀਂ ਸਭ ਨੂੰ ਸਿਆਣੇ ਹਾਂ, ਤਾਂ ਕਹਿੰਦੇ ਨੇ ਕਾਲੀ ਮਨੋ ਕਸੁੰਦ ਮਹਿਲ ਕੁਚੱਜੀ ਮੜਵੜੀ ਕਾਲੀ ਮਨੋ ਕਸੁੱਧ, ਕਿ ਅਸੀਂ ਜਗਿਆਸੂ ਰੂਪ ਇਸਤਰੀ ਆਪਣੇ ਆਪ ਨੂੰ ਸਵਾਰਦੇ ਹਾਂ, ਅਸੀਂ ਆਪਣੇ ਆਪ ਨੂੰ ਵੇਖਦੇ ਹਾਂ ਕਿ ਅਸੀਂ ਚੰਗੇ ਹਾਂ, ਸਾਡੇ ਕੋਲ ਮਾਇਆ ਬਹੁਤ ਹੈ, ਸਾਨੂੰ ਕੀ ਲੋੜ ਹੈ ਗੁਰੂ ਘਰ ਜਾਣ ਦੀ, ਗੁਰੂ ਤੋਂ ਮੰਗਣ ਦੀ ਕੀ ਲੋੜ ਹੈ। ਲੇਕਿਨ ਸਤਿਗੁਰੂ ਜੀ ਕਹਿੰਦੇ ਨੇ ਜਿੰਨਾ ਚਿਰ ਉਸ ਪ੍ਰਮਾਤਮਾ ਦੇ ਨਾਮ ਦਾ ਸੁੱਖ ਨਹੀਂ ਮਾਣਾਂਗੇ, ਓਨਾ ਚਿਰ ਸਾਡੇ ਅੰਦਰ ਤ੍ਰਿਪਤੀ ਨਹੀਂ ਆਉਣੀ। ਤੇ ਤ੍ਰਿਪਤੀ ਉਦੋਂ ਹੀ ਆਉਣੀ ਹੈ ਜਦੋਂ ਵਾਹਿਗੁਰੂ ਦਾ ਰਸ, ਵਾਹਿਗੁਰੂ ਦਾ ਨਾਮ ਸਾਡੇ ਹਿਰਦੇ ਵਿੱਚ ਵਸਿਆ। ਇਸੇ ਪ੍ਰਕਾਰ ਅੱਜ ਇੱਥੇ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਸਤਿਗੁਰੂ ਜੀ ਫਰਮਾਨ ਕਰਨਗੇ ਪਿਰ ਖੁਸ਼ੀਏ ਧਨ ਰਾਵੀਐ ਧਨ ਉਰ ਨਾਮ ਸਿਗਾਰ, ਨਾਨਕ ਧਨ ਆਗੈ ਖੜੀ ਸੋਭਾਵੰਤੀ ਨਾਰ। ਇਸੇ ਪ੍ਰਕਾਰ ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ ਨੂੰ ਹੋਵੇਗੀ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ। ਹਰ ਰਸ ਪੀ ਸਦਾ ਤ੍ਰਿਪਤ ਭਏ, ਫਿਰ ਤ੍ਰਿਸ਼ਨਾ ਭੁਖ ਗਵਾਇਆ। ਹਰ ਰਸ ਪੀ ਸਦਾ ਤ੍ਰਿਪਤ ਭਏ, ਫਿਰ ਤ੍ਰਿਸ਼ਨਾ ਭੁਖ ਗਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਰਬੱਤ ਸੰਗਤਾਂ ਹੈ। ਸੋ ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਸੰਗਤਾਂ ਸੇਵਾਦਾਰਾਂ ਨੇ ਗੁਰੂ ਘਰ ਦੀ ਉਗਰਾਹੀ ਦੀ ਸੇਵਾ ਕਰਨੀ ਹੈ, ਸੋ ਅੱਜ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਸਕਣ। ਦੁਬਾਰਾ ਫਿਰ ਬੇਨਤੀ ਹੈ ਕਿ ਅੱਜ ਗੁਰੂ ਘਰ ਲਈ ਉਗਰਾਹੀ ਦੀ ਸੇਵਾ ਕੀਤੀ ਜਾਣੀ ਹੈ, ਸੋ ਅੱਜ 7 ਵਜੇ ਤੱਕ ਗੁਰੂ ਘਰ ਪਹੁੰਚ ਜਾਣ। ਤਾਂ ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਆਨੰਦ ਭਇਆ ਮੇਰੀ ਮਾਏ, ਸਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵ ਹਰੀ ਕੇਰਾ, ਮਨ ਜਿਨੀ ਨਾਲੇ। ਹਰ ਨਾਲ ਰੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਜਿਸ ਦਿਨ ਸੋ ਪਾ ਨੇਰੇ ਕੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਨ ਭੁਖੋਂ ਜਿਸ ਦੀਆਂ ਵਡਿਆਈਆਂ, ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਜੇ ਪੰਚ ਸ਼ਬਦ ਤਿਤ ਕੇ ਕਾਲ ਕੰਟਿਆ, ਤੁਰ ਲਾਗੇ ਤੈ ਸੁਖ ਹੋਵਾ। ਵਡ ਭਾਗਿਓ ਉਤਰੇ ਸਗਲ ਵਿਸੂਰੇ। ਦੂਈ ਸੰਤ ਸਾਜਨ ਭੈ ਜਾਣੀ, ਰਹਿਆ ਭਰਪੂਰੇ ਅਨਹਦ ਤੂਰੇ। ਸੁਣਤੇ ਪੁਨੀਤ ਕਹਿਤ ਪਵਿੱਤ, ਨਾਨਕ ਗੁਰ ਚਰਨ ਲਾਗੇ। ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੂੰ ਪੈ ਅਰਦਾਸ, ਜੀਉ
ਗੋਬਿੰਦ ਸਭ ਤੇਰੀ ਆਸ।
ਨ ਜਾਣੇ ਤੁਮਰੈ ਤੁਮਰੇ ਸ਼ੁਕਰਦਾਰੀ ਤੇ ਹੋਏ ਸੋ ਆਗਿਆ ਕਾ ਆਏ।
ਪੰਜਾਂ ਪਿਆਰਿਆਂ ਨੂੰ ਸਾਹਿਬਜ਼ਾਦਿਆਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਗੁਰਦੁਆਰਿਆਂ, ਗੁਰਦੁਆਰਿਆਂ ਦੀ ਬਖਸ਼ਿਸ਼ ਵੀ ਕਰਦਾ, ਧਿਆਨ ਵੀ ਕਰਨੀ, ਖਾਲਸਾ ਜੀ ਸਾਰੇ ਬੋਲੋ ਸ੍ਰੀ ਵਾਹਿਗੁਰੂ ਕੀ ਫਤਿਹ।
ਵਾਹਿਗੁਰੂ।
ਦੱਸਿਆ ਹੈ ਨਾਮ ਗਿਆਨ ਕਾ ਮਿਲਣਾ ਗੁਰ ਸਿੱਖ ਸੰਗਤਾਂ ਦੀ ਵੇਖਣਾ ਤੇ ਬਖਸ਼ਿਸ਼ਾਂ ਤੇ ਹੋਏ ਜੀ ਗੁਰੂ ਪੂਰਾ ਕਰਨ ਧਰਮ ਕਾ ਜੈਕਾਰ ਖਾਲਸਾ ਜੀ ਸਾਰੇ ਬੋਲੋ ਸ੍ਰੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਪਾਠ ਪੜਿਆ ਗਿਆ ਹੈ, ਕੜਾਹ ਦੀ ਲੰਗਰ ਦੀ ਬਾਣੀ ਆਈ ਦੀ ਸੰਗਤ ਵਿੱਚ ਪਾਈ ਤੇ ਲੜੀਵਾਰ ਚੱਲਣ ਲਈ ਵਿਚਾਰ ਹੋਈ ਹੈ। ਪਾਠ ਪੜ੍ਹਦੇ ਵਕਤ, ਕਥਾ ਵਿਚਾਰ ਕਰਦੇ ਵਕਤ, ਸੇਵਕਾਂ ਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਦੋਸ਼ੀਆਂ ਚੁੱਕੀਆਂ ਹੋਈਆਂ ਹੋਣ, ਆਪ ਸੇਵਕਾਂ ਆਪ ਜੀ ਦਾ ਕਰਨਾ। ਆਪਣੇ ਸੇਵਕਾਂ ਨੂੰ ਅੱਗੇ ਤੋਂ ਅੱਗੇ ਸੰਭੀਆਂ ਕਰਤਾ ਬਲ ਬਖਸ਼ਿਸ਼ ਕਰਨਾ ਵਾਹਿਗੁਰੂ ਜੀ। ਚਾਰ ਪਹਿਰ ਰਾਤ ਆਪ ਜੀ ਦੇ ਭਾਣੇ ਵਿੱਚ ਸਿੱਖਾਂ ਬਤੀਤ ਹੋਈ ਹੈ। ਚਾਰ ਪਹਿਰ ਦਿਨ ਰਾਤ ਆਪ ਜੀ ਦੇ ਭਾਣੇ ਵਿੱਚ ਸਿੱਖਾਂ ਬਤੀਤ ਹੋਵੇ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰਗਾਹਾਂ ਬੰਦ ਕਰਨੀਆਂ, ਸਭ ਮਨੋਕਾਮਨਾ ਪੂਰੀ ਕਰਨੀਆਂ, ਲੰਗਰ ਦੀ ਵਿੱਚ ਸੁੱਖ ਸ਼ਾਂਤੀ ਕਰਨੀ, ਸ਼ਬਦਵਾੜੀ ਦੇ ਮਿਹਰ ਭਰਿਆ ਹੱਥ ਰੱਖਣਾ, ਆਪਣੇ ਸੇਵਕਾਂ ਦੀ ਖੁਸ਼ੀ ਬਖਸ਼ਿਸ਼ ਕਰਨੀ ਵਾਹਿਗੁਰੂ ਜੀ। ਹੇ ਅਕਾਲ ਪੁਰਖ ਪਿਤਾ ਪਿਤਾ ਜੀ, ਆਪ ਜੀ ਚਰਨਾਂ 'ਚ ਅਰਦਾਸ ਬੇਨਤੀ ਹੋਈ ਹੈ, ਆਪ ਜੀ ਦਾ ਚਰਨ ਭਾਈ ਸਾਹਿਬ ਭਾਈ ਚਰਨ ਸਮੂਹ ਪਰਿਵਾਰ ਬਖਸ਼ਿਸ਼ ਕਰੋ। ਭਾਈ ਸਾਹਿਬ ਭਾਈ ਨੰਦ ਸਿੰਘ ਜੀ ਦੇ ਗੁਰ ਸੱਚੇ ਪਾਤਸ਼ਾਹ ਆਪ ਜੀ ਦੇ ਹਜ਼ੂਰੀ ਵਿੱਚ ਤੰਦਰੁਸਤੀਆਂ ਬਖਸ਼ਣੀਆਂ, ਕਿਰਪਾ ਕਰਨੀ, ਮਿਹਰ ਕਰਨੀ। ਕਿਸੇ ਵੀ ਪ੍ਰਕਾਰ ਦਾ ਕੋਈ ਦੁੱਖ ਤਕਲੀਫ ਦੂਰ ਹੋਵੇ, ਚੱਲਦੀ ਹੋਈ ਆਪ ਜੀ ਨੇ ਕਿਰਪਾ ਕਰਕੇ ਦੂਰ ਕਰਨਾ, ਮਿਹਰ ਕਰਨੀ ਸੱਚੇ ਵਾਹਿਗੁਰੂ ਜੀ। ਪਰ ਸਰੀਰਕ ਤੰਦਰੁਸਤੀਆਂ ਬਖਸ਼ਿਸ਼ ਕਰਨੀ ਕਰੋ। ਇਹਨਾਂ ਦੇ ਸਮੂਹ ਪਰਿਵਾਰ ਵੱਲੋਂ ਆਪ ਜੀ ਚਰਨਾਂ 'ਚ ਅਰਦਾਸਾਂ ਬੇਨਤੀਆਂ ਨੇ, ਕਿਰਪਾ ਕਰੋ। ਆਪ ਜੀ ਦੇ ਅਰੋਗਤਾ, ਦੇਹ ਅਰੋਗਤਾ ਦੁੱਖ ਬਖਸ਼ਿਸ਼ ਕਰਨੀਆਂ, ਦੁਖੀਆਂ ਨੂੰ ਬਖਸ਼ਿਸ਼ ਕਰਨਾ, ਗੁਰੂ ਘਰ ਦਾ ਪ੍ਰੇਮ ਬਖਸ਼ਿਸ਼ ਕਰਨਾ ਵਾਹਿਗੁਰੂ ਜੀ। ਹੇ ਅਕਾਲ ਪੁਰਖ, ਜਿੰਨਾ ਤੁਸੀਂ ਦਾਸ ਪਿਤਾ ਵਿੱਚੋਂ ਆਪ ਜੀ ਸਾਜੀ ਰਾਜੀ ਖਾਲਸਾ ਪੰਥ ਆਪ ਜੀ ਦੇ ਬਖਸ਼ਿਸ਼ ਕੀਤੀਆਂ ਹੋਈਆਂ ਦਾਤਾਂ ਵਿੱਚੋਂ ਆਪ ਜੀ ਦੇ ਝੋਲੀ ਅੰਦਰ ਕੀਰਤਨ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਭਾਈ ਸਾਹਿਬ ਖਾਲਸਾ ਸਿੰਘ ਆਪ ਲਾਹੂ ਸੇਵਾਦਾਰੇ ਆਪ ਜੀ ਦੇ ਲਾਹੂ ਭੋਗ ਲੱਗਿਆ ਸ੍ਰੀ ਪ੍ਰਸਾਦ ਆਈ ਸੰਗਤ ਵਿੱਚ ਜੋ ਵੀ ਆਪ ਜੀ ਦਾ ਪ੍ਰਸ਼ਾਦ ਛਕੇ, ਆਪ ਜੀ ਦਾ ਇਕਰਾਮ ਦੇ ਜੋ ਵੀ ਆਪ ਜੀ ਦੇ ਦਰ ਤੇ ਆਵੇ, ਉਹ ਰਾਜੀ ਜਾਵੇ, ਉਹ ਦਰ ਪਕਾਉ ਕਰੋ। ਆਪ ਜੀ ਦੀਆਂ ਸਿੱਖ ਸੰਗਤਾਂ ਨੇ ਜਿੰਨਾ ਜਿੰਨਾ ਮਨੋ ਭਾਵਨਾ ਭਾਵ ਕੇ ਕਰਾਮਾਂ ਪੂਰੀਆਂ ਕਰਨੀਆਂ, ਸਰਬ ਮਨੋਕਾਮਨਾ ਪੂਰੀਆਂ ਕਰਨੀਆਂ, ਜਿਨ੍ਹਾਂ ਭੰਡਾਰਿਆਂ ਦੀਆਂ ਸੰਗਤਾਂ ਆਈਆਂ ਹਨ, ਉਹ ਭੰਡਾਰੇ ਭਰਪੂਰ ਕਰਨੇ, ਸੰਗਤਾਂ ਦੇ ਦੁੱਖ ਦਲਿੱਦਰ ਦੂਰ ਕਰਨੇ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਨਾਮ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਫਤਿਹ। ਵਾਹਿਗੁਰੂ ਜੀ। ਮੇਰਾ ਗੁਣ ਔਗੁਣ ਗਤ ਇਹ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਅੰਦਰ ਸੱਚਾ ਜਾਂ ਗੁਰ ਦੇਖਾਂ ਸਾਹਮਣ, ਜਾਂ ਗੁਰ ਦੇਖਾਂ। ਸਤਨਾਮ। ਵਡਹੰਸ ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ, ਅੰਤ ਨਾਹੀ ਕਿਟ ਕੋਟ ਲੱਖ ਧਾਵੈ। ਅਤ ਊਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ। ਕੌਣ ਸੋ ਵੇਲਾ ਜਿਤ ਪ੍ਰਭ ਰਾਧਾ, ਲਾਖ ਜੋਗੇਸਰ ਕਰਤੇ ਜੋਗਾ। ਲਾ ਜਾਣੈ ਥੋਰਾ। ਕਰੋ ਜਤਨ ਜੇ ਹੋਏ ਮਿਹਰਬਾਨਾ। ਤਾ ਮਹਿਲ ਬੁਲਾਇਆ ਪ੍ਰਭ ਅਮਰ, ਕਹੋ ਨਾ ਫਿਰਤ ਸੰਤਨ ਪਹਿ ਆਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਪੂੰਚਾ ਚਾ। ਵਾਹਿਗੁਰੂ ਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਸਤਿਗੁਰੂ ਵਾਹਿਗੁਰੂ। ਸਤ।